ਤੇ ਬਈ ਇਹ?
ਹਾਂਜੀ।
ਕਿਹੜੇ ਪਿੰਡ ਦੇ ਆ? ਹੈਂ? ਖੜ ਜਾ, ਕਿਹੜੇ ਪਿੰਡ ਦੇ ਬਕਸੇ ਇਹ? ਹੈਂ? ਕਿਹੜੇ ਪਿੰਡ ਦੇ ਆ ਇਹ? ਮੁਲਾਜ਼ਮ ਕਿੱਥੇ ਆ ਦੱਸ? ਦੱਸ ਮੁਲਾਜ਼ਮ ਕਿੱਥੇ ਆ?
ਮੁਲਾਜ਼ਮ ਉਹਦੇ ਗਨ, ਉਹ ਗਨ।
ਤੁਸੀਂ ਆਏ, ਤੇਰੇ ਕੋਲ ਕਿਆ ਅਥਾਰਟੀ ਹੈ? ਤੂੰ ਇਹ ਖੈਰਪੁਰ ਦੇ ਬਕਸੇ ਆ, ਤੂੰ ਕਿਵੇਂ ਲਿਆ ਸਕਦਾ ਬਾਈ? ਦੱਸ ਮੈਨੂੰ, ਗੱਲ ਕਰ।
ਵੀਰ।
ਹੈਲੋ, ਗੱਲ ਕਰ। ਪ੍ਰਾਈਵੇਟ ਬੰਦਾ ਤੂੰ ਕਿਵੇਂ ਲਿਆ ਸਕਦਾ ਦੱਸ? ਹੈਲੋ, ਗੱਲ ਕਰ ਬਾਈ ਇੱਧਰ।
ਰੁਕ ਵੀਰ।
ਹਾਂ, ਕਿਵੇਂ ਲਿਆ ਸਕਦਾ ਦੱਸ?
ਐ ਥੋੜੀ ਪਰਮਿਸ਼ਨ ਤੇ ਬਿਨਾ ਥੋੜੀ ਆ ਸਕਦਾ।
ਨਾ ਨਾ, ਤੁਹਾਡੇ ਕੋਲ ਸਰਕਾਰੀ ਬੱਸਾਂ ਕਿੱਥੇ ਤੁਹਾਡੀਆਂ?
ਕਿੱਥੇ ਯਾਰ?
ਪਿੱਛੇ ਥੋੜੀ ਆ ਰਿਹਾ, ਤੁਸੀਂ ਧੱਕਾ ਕਰਦੇ ਹੋ।
ਬੱਸ ਚੜ।
ਨਹੀਂ ਨਹੀਂ, ਸਰਕਾਰੀ ਬੱਸਾਂ ਕਿੱਥੇ ਜਿਹੜੀਆਂ ਲਾਈਆਂ ਹੋਈਆਂ ਸਰਕਾਰ ਨੇ? ਦੱਸ, ਦੱਸ, ਗੱਲ ਕਰ ਯਾਰ।
ਬਾਈ ਰੋਕੋ।
ਕਿਵੇਂ ਲਿਆ ਸਕਦੇ ਜੀ ਇਹ ਪ੍ਰਾਈਵੇਟ? ਦੱਸੋ ਜੀ, ਪ੍ਰਾਈਵੇਟ ਬੰਦਾ ਕਿਵੇਂ ਲਿਆ ਸਕਦੇ ਜੀ? ਦੱਸੋ ਸਾਨੂੰ, ਇਹਦੇ ਕੋਲ ਕਿਆ ਅਥਾਰਟੀ ਹੈ ਵੀ ਦੱਸ। ਦੱਸੋ ਜੀ।
ਤੂੰ ਰੁਕ।
ਇਸ ਬੰਦੇ ਕੋਲ ਕਿਆ ਅਥਾਰਟੀ ਹੈ ਲਿਆਉਣ ਦੀ, ਦੱਸੋ।
ਮੈਂ ਜੀ ਖੈਰਪੁਰ ਤੇ ਆਇਆ।
ਖੈਰਪੁਰ ਤੋਂ।
ਮੁਲਾਜ਼ਮ ਮੇਰੇ ਨਾਲ ਹੀ ਆ।
ਨਾ ਮੁਲਾਜ਼ਮ ਵੀਰ, ਬੱਸ ਚੜ ਗਿਆ।
ਮੁਲਾਜ਼ਮ ਕਿੱਥੇ ਆ?
ਬੱਸ ਚੜ ਗਿਆ ਮੁਲਾਜ਼ਮ।
ਸਰਕਾਰੀ ਬੱਸ ਜਿਹੜੀ ਪਿੰਡ ਗਈ ਵੀ ਆ, ਉਹ ਕਾਹਤੇ ਨਹੀਂ ਲੈ ਕੇ ਆਈ?
ਮੇਰੇ ਨਾਲ ਆ।
ਨਾ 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 ਨਾ, ਇਹ ਗੱਲ ਨਹੀਂ ਹੈ। ਆਏ ਕਿਵੇਂ ਲਿਆ? ਨਾਲ ਕਿਵੇਂ ਆ?
ਐ ਇਤਨਾ ਵੀਰ।
ਆਏ ਨਹੀਂ ਲਿਆ ਸਕਦੇ ਤੁਸੀਂ।
ਬੱਸ ਚੜ ਗਿਆ ਉਹਨਾਂ ਨਾਲ ਦਾ।
ਹਾਂ।
ਕੋਈ ਨਹੀਂ ਯਾਰ, ਕਰਦੇ ਆਪਾਂ।
ਨਹੀਂ ਵੀਰ, ਐ
ਨਾ ਨਾ, ਇੱਥੇ ਬਈ ਇਹ?
ਹਾਂਜੀ।
ਕਿਹੜੇ ਪਿੰਡ ਦੇ ਆ? ਹੈਂ? ਖੜ ਜਾ, ਕਿਹੜੇ ਪਿੰਡ ਦੇ ਬਕਸੇ ਇਹ? ਹੈਂ? ਕਿਹੜੇ ਪਿੰਡ ਦੇ ਆ ਇਹ? ਮੁਲਾਜ਼ਮ ਕਿੱਥੇ ਆ ਦੱਸ? ਦੱਸ ਮੁਲਾਜ਼ਮ ਕਿੱਥੇ ਆ?
ਮੁਲਾਜ਼ਮ ਉਹਦੇ ਗਨ, ਉਹ ਗਨ।
ਤੁਸੀਂ ਆਏ, ਤੇਰੇ ਕੋਲ ਕਿਆ ਅਥਾਰਟੀ ਹੈ? ਤੂੰ ਇਹ ਖੈਰਪੁਰ ਦੇ ਬਕਸੇ ਆ, ਤੂੰ ਕਿਵੇਂ ਲਿਆ ਸਕਦਾ ਬਾਈ? ਦੱਸ ਮੈਨੂੰ, ਗੱਲ ਕਰ।
ਵੀਰ।
ਹੈਲੋ, ਗੱਲ ਕਰ। ਪ੍ਰਾਈਵੇਟ ਬੰਦਾ ਤੂੰ ਕਿਵੇਂ ਲਿਆ ਸਕਦਾ ਦੱਸ? ਹੈਲੋ, ਗੱਲ ਕਰ ਬਾਈ ਇੱਧਰ।
ਰੁਕ ਵੀਰ।
ਹਾਂ, ਕਿਵੇਂ ਲਿਆ ਸਕਦਾ ਦੱਸ?
ਐ ਥੋੜੀ ਪਰਮਿਸ਼ਨ ਤੇ ਬਿਨਾ ਥੋੜੀ ਆ ਸਕਦਾ।
ਨਾ ਨਾ, ਤੁਹਾਡੇ ਕੋਲ ਸਰਕਾਰੀ ਬੱਸਾਂ ਕਿੱਥੇ ਤੁਹਾਡੀਆਂ?
ਪਿੱਛੇ ਆ
ਕਿੱਥੇ ਯਾਰ?
ਪਿੱਛੇ ਥੋੜੀ ਆ ਰਿਹਾ, ਤੁਸੀਂ ਧੱਕਾ ਕਰਦੇ ਹੋ।
ਬੱਸ ਚੜ।
ਨਹੀਂ ਨਹੀਂ, ਸਰਕਾਰੀ ਬੱਸਾਂ ਕਿੱਥੇ ਜਿਹੜੀਆਂ ਲਾਈਆਂ ਹੋਈਆਂ ਸਰਕਾਰ ਨੇ? ਦੱਸ, ਦੱਸ, ਗੱਲ ਕਰ ਯਾਰ।
ਬਾਈ ਰੋਕੋ।
ਕਿਵੇਂ ਲਿਆ ਸਕਦੇ ਜੀ ਇਹ ਪ੍ਰਾਈਵੇਟ? ਦੱਸੋ ਜੀ, ਪ੍ਰਾਈਵੇਟ ਬੰਦਾ ਕਿਵੇਂ ਲਿਆ ਸਕਦੇ ਜੀ? ਦੱਸੋ ਸਾਨੂੰ, ਇਹਦੇ ਕੋਲ ਕਿਆ ਅਥਾਰਟੀ ਹੈ ਵੀ ਦੱਸ। ਦੱਸੋ ਜੀ।
ਤੂੰ ਰੁਕ।
ਇਸ ਬੰਦੇ ਕੋਲ ਕਿਆ ਅਥਾਰਟੀ ਹੈ ਲਿਆਉਣ ਦੀ, ਦੱਸੋ।
ਮੈਂ ਜੀ ਖੈਰਪੁਰ ਤੇ ਆਇਆ। ਮੁਲਾਜ਼ਮ ਮੇਰੇ ਨਾਲ ਹੀ ਆ।
ਖੈਰਪੁਰ ਤੋਂ।
ਨਾ ਮੁਲਾਜ਼ਮ ਵੀਰ, ਬੱਸ ਚੜ ਗਿਆ।
ਮੁਲਾਜ਼ਮ ਕਿੱਥੇ ਆ?
ਬੱਸ ਚੜ ਗਿਆ ਮੁਲਾਜ਼ਮ।
ਸਰਕਾਰੀ ਬੱਸ ਜਿਹੜੀ ਪਿੰਡ ਗਈ ਵੀ ਆ, ਉਹ ਕਾਹਤੇ ਨਹੀਂ ਲੈ ਕੇ ਆਈ?
ਮੇਰੇ ਨਾਲ ਆ।
ਨਾ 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 ਨਾ, ਇਹ ਗੱਲ ਨਹੀਂ ਹੈ। ਆਏ ਕਿਵੇਂ ਲਿਆ? ਨਾਲ ਕਿਵੇਂ ਆ?
ਐ ਇਤਨਾ ਵੀਰ।
ਆਏ ਨਹੀਂ ਲਿਆ ਸਕਦੇ ਤੁਸੀਂ।
ਬੱਸ ਚੜ ਗਿਆ ਉਹਨਾਂ ਨਾਲ ਦਾ।
ਹਾਂ।
ਕੋਈ ਨਹੀਂ ਯਾਰ, ਕਰਦੇ ਆਪਾਂ।
ਨਹੀਂ ਵੀਰ, ਐ
ਨਾ ਨਾ, ਇੱਥੇ ਬਈ ਇਹ?
ਹਾਂਜੀ।
ਕਿਹੜੇ ਪਿੰਡ ਦੇ ਆ? ਹੈਂ? ਖੜ ਜਾ, ਕਿਹੜੇ ਪਿੰਡ ਦੇ ਬਕਸੇ ਇਹ? ਹੈਂ? ਕਿਹੜੇ ਪਿੰਡ ਦੇ ਆ ਇਹ? ਮੁਲਾਜ਼ਮ ਕਿੱਥੇ ਆ ਦੱਸ? ਦੱਸ ਮੁਲਾਜ਼ਮ ਕਿੱਥੇ ਆ?
ਮੁਲਾਜ਼ਮ ਉਹਦੇ ਗਨ, ਉਹ ਗਨ।
ਤੁਸੀਂ ਆਏ, ਤੇਰੇ ਕੋਲ ਕਿਆ ਅਥਾਰਟੀ ਹੈ? ਤੂੰ ਇਹ ਖੈਰਪੁਰ ਦੇ ਬਕਸੇ ਆ, ਤੂੰ ਕਿਵੇਂ ਲਿਆ ਸਕਦਾ ਬਾਈ? ਦੱਸ ਮੈਨੂੰ, ਗੱਲ ਕਰ।
ਵੀਰ।
ਹੈਲੋ, ਗੱਲ ਕਰ। ਪ੍ਰਾਈਵੇਟ ਬੰਦਾ ਤੂੰ ਕਿਵੇਂ ਲਿਆ ਸਕਦਾ ਦੱਸ?
ਹੈਲੋ, ਗੱਲ ਕਰ ਬਾਈ ਇੱਧਰ।
ਰੁਕ ਵੀਰ।
ਹਾਂ, ਕਿਵੇਂ ਲਿਆ ਸਕਦਾ ਦੱਸ?
ਐ ਥੋੜੀ ਪਰਮਿਸ਼ਨ ਤੇ ਬਿਨਾ ਥੋੜੀ ਆ ਸਕਦਾ।
ਨਾ ਨਾ, ਤੁਹਾਡੇ ਕੋਲ ਸਰਕਾਰੀ ਬੱਸਾਂ ਕਿੱਥੇ ਤੁਹਾਡੀਆਂ?
ਪਿੱਛੇ ਆ
ਕਿੱਥੇ ਯਾਰ?
ਪਿੱਛੇ ਥੋੜੀ ਆ ਰਿਹਾ, ਤੁਸੀਂ ਧੱਕਾ ਕਰਦੇ ਹੋ।
ਤਾਂ ਤੇਰਾ ਬੱਸ ਚੜ
ਨਹੀਂ ਨਹੀਂ, ਸਰਕਾਰੀ ਬੱਸਾਂ ਕਿੱਥੇ ਜਿਹੜੀਆਂ ਲਾਈਆਂ ਹੋਈਆਂ ਸਰਕਾਰ ਨੇ? ਦੱਸ ਦੱਸ, ਗੱਲ ਕਰ ਯਾਰ।
ਬਾਈ ਰੋਕੋ।
ਕਿਵੇਂ ਲਿਆ ਸਕਦੇ ਜੀ ਇਹ ਪ੍ਰਾਈਵੇਟ? ਦੱਸੋ ਜੀ, ਪ੍ਰਾਈਵੇਟ ਬੰਦਾ ਕਿਵੇਂ ਲਿਆ ਸਕਦੇ ਜੀ? ਦੱਸੋ ਸਾਨੂੰ। ਇਹਦੇ ਕੋਲ ਕਿਆ ਅਥਾਰਟੀ ਹੈ ਵੀਰ, ਦੱਸ। ਦੱਸੋ ਜੀ।
ਰੁਕ ਜਾ ਵੀਰੇ ਤੂੰ ਰੁਕ।
ਇਸ ਬੰਦੇ ਕੋਲ ਕਿਆ ਅਥਾਰਟੀ ਹੈ ਲਿਆਉਣ ਦੀ, ਦੱਸੋ।
ਮੈਂ ਜੀ ਖੈਰਪੁਰ ਤੇ ਆਇਆ। ਮੁਲਾਜ਼ਮ ਮੇਰੇ ਨਾਲ ਹੀ ਆ, ਪਿੱਛੇ
ਖੈਰਪੁਰ ਤੋਂ ਹੈ।
ਨਾ ਮੁਲਾਜ਼ਮ
ਆ ਰਿਹਾ।
ਮੁਲਾਜ਼ਮ ਕਿੱਥੇ ਆ?
ਫਿਰ ਬੱਸ ਚੜ ਕੇ ਬੱਸ ਚੜ ਗਿਆ ਮੁਲਾਜ਼ਮ।
ਸਰਕਾਰੀ ਬੱਸ ਜਿਹੜੀ ਪਿੰਡ ਗਈ ਵੀ ਆ, ਉਹ ਕਾਹਤੇ ਨਹੀਂ ਲੈ ਕੇ ਆਈ?
ਮੇਰੇ ਨਾਲ ਆਇਆ
ਨਾ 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 ਨਾ, ਇਹ ਗੱਲ ਨਹੀਂ ਹੈ।
ਨਾ ਨਾ, ਨਾਲ ਮੁਲਾਜ਼ਮ
ਐ ਕਿਵੇਂ ਲਿਆ? ਨਾਲ ਕਿਵੇਂ ਆ?
ਆ ਇਤਨਾ ਫਿਰ ਨਾਲ ਇੱਧਰ ਉਹ ਬੱਸ ਚੜ ਗਿਆ ਇਹਨਾਂ ਦੇ ਨਾਲ ਦਾ ਮੁਲਾਜ਼ਮ।
ਐ ਨਹੀਂ ਲਿਆ ਸਕਦੇ ਤੁਸੀਂ। ਹਾਂ,
ਉਹ ਕੋਈ ਨਹੀਂ ਯਾਰ, ਕਰਦੇ ਆਪਾਂ।
ਨਹੀਂ ਵੀਰ, ਆਏ ਥੋੜੀ।
ਨਾ ਨਾ।